ਹਾਏ ਹਾਏ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ ਯਾਰ ਸੁੱਕਿਆ। ਓਏ ਮੈਨੂੰ ਤਾਂ ਆਪ ਯਾਰ ਪਾਤ ਅੱਖ ਨਹੀਂ ਆਉਂਦੀ ਐ ਸੁੱਕਿਆ ਕੇਜੂ। ਓ ਯਾਰ, ਸਾਡਾ ਇੰਡੀਆ ਗਠਬੰਧਨ ਫਾਈਨਲ ਚ ਮੈਚ ਹਾਰ ਗਿਆ ਯਾਰ।
ਗੱਲ ਤਾਂ ਤੁਹਾਡੀ ਠੀਕ ਆ ਜੀ, ਆਪਾਂ ਰਾਹੁਲ ਜੀ ਬਸ 20-25 ਸੀਟਾਂ ਹੋਰ ਲੈ ਜਾਂਦੇ ਨਾ, ਫੇਰ ਤੁਸੀਂ ਪ੍ਰਧਾਨ ਮੰਤਰੀ ਬਣ ਜਾਂਦੇ।
ਆਂਟੀ ਜੀ, ਤੁਸੀਂ ਕਿਹੜਾ ਸਾਡਾ ਸਾਥ ਦਿੱਤਾ ਹੈ?
ਬਈ ਸਾਡੇ ਸਾਥ ਤੋਂ ਬਿਨਾਂ ਹੀ ਪੰਜਾਬ 'ਚ ਤੁਹਾਡੀਆਂ 7 ਸੀਟਾਂ ਆ ਗਈਆਂ ਹੈਂ, ਜੇ ਅਸੀਂ ਸਾਥ ਦੇ ਦਿੰਦੇ ਬਸ ਫਿਰ ਤਾਂ ਛਰ ਗਿਆ ਤੀ।
ਹਾਏ ਹਾਏ ਓਏ, ਮੇਰਾ ਤਾਂ ਜਮੀ ਦਿਲ ਜਿਹਾ ਨਹੀਂ ਲੱਗ ਰਿਹਾ।
ਕਿਉਂ, ਕੀ ਹੋ ਗਿਆ ਸੋਨੂੰ ਹੁਣ?
ਹੋਣਾ ਕੀ ਐ, ਮੇਰੇ ਤਾਂ ਲੂ ਕੰਡੇ ਖੜੇ ਹੋਈ ਜਾਂਦੇ ਨੇ ਵੀ ਜੇ ਮੋਦੀ ਚਾਚੇ ਨਾਲ ਆਪਾਂ ਰਲ ਮਿਲ ਕੇ ਚੋਣਾਂ ਲੜ ਲੈਂਦੇ ਤਾਂ ਵਧੀਆ ਰਹਿੰਦੇ। ਤੂੰ ਹੀ ਆਖਿਆ ਕੱਲੀ ਲੜ ਲਾਂਗੇ, ਕੱਲੇ ਲੜ ਲਾਂਗੇ, ਹੁਣ ਕੱਲੀ ਰਹਿ ਗਈ, ਇੱਕ ਸੀਟ ਆਈ ਆ ਮਸਾਂ। ਹੈਂ, ਮੈਨੂੰ ਤਾਂ ਡਰ ਲੱਗਿਆ ਦਾ ਕਿਤੇ ਮੋਦੀ CBI ED ਨਾ ਪਿੱਛੇ ਪਾ ਦੇ। ਮੈਨੂੰ ਤਾਂ ਐਂ ਲੱਗਦਾ ਹੁਣੇ ਹੀ ਕੋਈ ਨਾ ਕੋਈ ਅਫਸਰ ਆਊ, ਚੱਕ ਕੇ kejriwal ਵਾਂਗੂ ਜੇਲ੍ਹ 'ਚ ਸਿੱਟੂ।